ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਮਨਦੀਪ ਕੌਰ ਤੇ ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਵਿਸਾਖੀ ਵਾਲੇ ਦਿਨ ਜਿਹੜੀ ਉਹ ਬਹੁਤ ਵਧੀਆ ਜਿਹੜੀ ਉਹ ਸੇਲ ਲੈ ਕੇ ਆਏ ਸੀ, ਤੁਸੀਂ ਉਸ ਵੀਡੀਓ ਨੂੰ ਕਾਫੀ ਪਿਆਰ ਦਿੱਤਾ ਆ ਤੇ ਵਿਸਾਖੀ ਸੇਲ ਨੂੰ ਜਿਹੜਾ ਹੈ ਅੱਗੇ ਵਧਾਉਂਦੇ ਹੋਏ ਅੱਜ ਅਸੀਂ ਲੈ ਕੇ ਆਏ ਹਾਂ ਬਹੁਤ ਹੀ ਪਿਆਰੇ ਪਿਆਰੇ ਸੂਟ। ਐਸਕੇ ਬ੍ਰਾਂਡ ਦੇ ਸੂਟ ਹੋਣਗੇ, ਇੱਕਦਮ ਪ੍ਰੀਮੀਅਮ ਕੁਆਲਿਟੀ ਦੇ ਸੂਟ ਹੋਣਗੇ। ਇਹ ਵਾਲਾ ਜਿਹੜਾ ਤੁਹਾਨੂੰ ਸਿਰਫ ਇੱਕ ਹੀ ਪੀਸ ਮਿਲੇਗਾ, ਇਸ ਕਰਕੇ ਇਸ ਦਾ ਰੇਟ ਹੋਏਗਾ ਉੱਨੀ ਸੌ ਪਚਾਨਵੇਂ, ਠੀਕ ਹੈ ਜੀ। ਗ੍ਰੀਨ ਕਲਰ ਦਾ ਸੂਟ ਆ, ਸੈਲਫ ਉੱਪਰ ਇਸ ਤਰ੍ਹਾਂ ਸੈਲਫ ਪ੍ਰਿੰਟਿੰਗ ਆਏਗੀ ਬਾਕਸਿਸ ਵਾਲੀ ਤੇ ਇਸ ਦਾ ਬਾਟਮ ਵੀ ਰੈਡੀ ਹੋਇਆ ਹੈ, ਠੀਕ ਹੈ ਜੀ। ਤੁਸੀਂ ਇੱਕ ਵਾਰੀ ਧਿਆਨ ਨਾਲ ਜ਼ਰੂਰ ਚੈੱਕ ਕਰ ਲੈਣਾ ਕਿਉਂਕਿ ਲਾਈਵ ਦੇ ਵਿੱਚ ਇਹ ਵਾਲਾ ਸੂਟ ਆਇਆ ਸੀਗਾ, ਬਾਟਮ ਵਰਕ ਉੱਥੇ ਮੇਰੇ ਕੋਲ ਦਿਖਾਇਆ ਨਹੀਂ ਗਿਆ ਹੈਗਾ। ਤੇ ਇਸ ਤਰ੍ਹਾਂ ਬਾਟਮ ਵਰਕ ਆਏਗਾ, ਜਾਂ ਤੁਸੀਂ ਇਹਨੂੰ ਬਾਟਮ ਤੇ ਲੈ ਕੇ ਆ ਸਕਦੇ ਹੋ ਜਾਂ ਆਪਣੇ ਬਾਜੂ ਵਰਕ ਜਿਹੜਾ ਉਸ ਲਈ ਯੂਜ਼ ਕਰ ਸਕਦੇ ਹੋ। ਐਸਕੇ ਬ੍ਰਾਂਡ ਦਾ ਸੂਟ ਆ, ਪ੍ਰੀਮੀਅਮ ਕੁਆਲਿਟੀ ਦਾ ਸੂਟ ਆਏਗਾ, ਪਿਓਰ ਕਾਟਨ ਸਟੱਫ ਆਏਗਾ, ਵਿਦਆਊਟ ਲਾਈਨਿੰਗ ਤੁਸੀਂ ਇਹਨੂੰ ਸਟਿਚ ਕਰਾ ਸਕਦੇ ਹੋ ਤੇ ਆਲ ਓਵਰ ਜਿਹੜਾ ਆ ਤੁਹਾਨੂੰ ਪਲੇਨ ਸੂਟ ਮਿਲੇਗਾ ਵਿਦ ਫਰੰਟ embroidery, ਬਾਟਮ ਦਾ ਵਰਕ ਤੇ ਦੁਪੱਟਾ ਵੇਖ ਕੇ ਤੁਸੀਂ ਖੁਸ਼ ਹੋ ਜਾਣਾ, ਠੀਕ ਹੈ ਜੀ। ਇੱਕ ਹੀ ਪੀਸ ਹੈ, ਇਸ ਕਰਕੇ ਤੁਹਾਨੂੰ ਮਿਲਦਾ ਪਿਆ ਆ ਉੱਨੀ ਸੌ ਪਚਾਨਵੇਂ ਦਾ। ਚੈੱਕ ਮਸਲੀਨ ਦਾ ਜਿਹੜਾ ਉਹ ਫੈਬਰਿਕ ਹੋਏਗਾ ਦੁਪੱਟੇ ਦਾ ਤੇ ਦੁਪੱਟੇ ਦੀ ਤੁਸੀਂ ਵਿਡਥ ਚੈੱਕ ਕਰੋ, ਇੱਕਦਮ ਪੂਰਾ ਜਿਹੜਾ ਦੁਪੱਟਾ ਆਏਗਾ, ਵਿਡਥ ਲੈਂਥ ਵਾਈਜ਼ ਪ੍ਰੋਪਰ ਹੋਏਗਾ। ਤੇ ਇਸ ਤਰ੍ਹਾਂ ਬਲੈਕ ਕਲਰ ਦੀ embroidery ਆਏਗੀ, ਵੇਲਸ ਆਉਣਗੀਆਂ ਵਾਈਟ ਕਲਰ ਦੀਆਂ, ਇੱਕ ਦੋ ਤਿੰਨ ਜਿਹੜੀਆਂ ਉਹ ਸਟ੍ਰਿਪਸ ਆਉਣਗੀਆਂ, ਪਲੱਸ ਫਿਰ ਜਿਹੜਾ ਤੁਹਾਨੂੰ ਮਿਲੇਗਾ ਇਸ ਤਰ੍ਹਾਂ ਬਲੈਕ ਕਲਰ ਦੀ embroidery. ਬਹੁਤ ਸੋਹਣਾ ਸੂਟ ਆ ਤੇ ਇਸ ਤਰ੍ਹਾਂ ਲੈਸ ਜਿਹੜੀ ਹੈ ਤੁਹਾਨੂੰ ਫੋਰ ਸਾਈਡਡ ਮਿਲੇਗੀ, ਠੀਕ ਹੈ ਜੀ। ਤੇ ਇਸ ਦੀ ਮੈਂ ਤੁਹਾਨੂੰ ਲੈਂਥ ਚੈੱਕ ਕਰਾ ਦਿੰਨੀ ਆ ਕਿਉਂਕਿ ਇਸ ਦੀ ਨੈਕ ਲਾਈਨ ਵੀ ਬਣੀ ਆ, ਪਲੱਸ ਇਸ ਦੀ ਜਿਹੜੀ ਹੈ ਤੁਹਾਨੂੰ ਬਾਰਡਰ ਲਾਈਨ ਵੀ ਮਿਲੇਗੀ, ਠੀਕ ਹੈ। ਤਰਤਾਲੀ ਚੁਤਾਲੀ ਤੱਕ ਜਿਹੜੀ ਹੈ ਉਹ ਤੁਹਾਨੂੰ ਇਸ ਦੀ ਮਿਲੇਗੀ, ਚੁਤਾਲੀ ਤੱਕ ਜਿਹੜੀ ਪੂਰੀ ਫਿਨਿਸ਼ਿੰਗ ਹੈ, ਚੁਤਾਲੀ ਪੰਤਾਲੀ ਤੱਕ ਤੁਸੀਂ ਇਹ ਸੂਟ ਨੂੰ ਰੱਖ ਸਕਦੇ ਹੋ। ਇਸ ਤਰ੍ਹਾਂ ਚੌਵੀ ਪੁਆਇੰਟ ਪੰਜ ਜਿਹੜਾ ਉਹ ਘੇਰਾ ਆਏਗਾ, ਮਿਨੀਮਮ ਘੇਰਾ ਜਿਹੜਾ ਉਹ ਤੁਹਾਡਾ ਆਏਗਾ ਵੀਹ, ਠੀਕ ਹੈ। ਮਿਨੀਮਮ ਘੇਰਾ ਜਿਹੜਾ ਉਹ ਆਏਗਾ ਵੀਹ, ਮਤਲਬ ਸਾਢੇ ਉੱਨੀ ਤੋਂ ਵੀਹ ਤੱਕ ਜੇ ਤੁਹਾਡਾ ਮਿਨੀਮਮ ਘੇਰਾ ਆ। ਅਗਰ ਉੱਨੀ ਤੋਂ ਨੀਚੇ ਘੇਰਾ ਹੈ ਫਿਰ ਇਹ ਤੁਹਾਡੇ ਲਈ ਸੂਟ ਨਹੀਂ ਆ। ਅਗਰ ਤੁਹਾਡਾ ਵੀਹ ਤੋਂ ਉੱਪਰ ਤੇ ਪੱਚੀ ਛੇ ਤੱਕ ਘੇਰਾ ਹੈਗਾ ਤੇ ਫਿਰ ਤੁਸੀਂ ਇਹ ਸੂਟ ਨੂੰ ਚੂਜ਼ ਕਰ ਸਕਦੇ ਹੋ। ਇਹ ਇਸ ਦੇ ਵਿੱਚ ਇੱਕ ਹੀ ਪੀਸ ਆ। ਅਗਲੇ ਜਿਹੜੇ ਉਹ ਵੀ ਐਸਕੇ ਬ੍ਰਾਂਡ ਦੇ ਹੀ ਸੂਟ ਹੋਣਗੇ, ਇੱਕਦਮ ਪੂਰੇ ਬੁਟੀਕ ਸਟਾਈਲ ਜਿਹੜਾ ਉਹ ਸੂਟ ਹੋਏਗਾ। ਕਲਰ ਤੁਸੀਂ ਚੈੱਕ ਕਰਨਾ ਹੈ, ਅਸਮਾਨੀ ਰੰਗ ਹੋਏਗਾ ਜੀ, ਅਸਮਾਨੀ ਰੰਗ ਦਾ ਸੂਟ ਆ। ਨੈਕ ਲਾਈਨ ਬਹੁਤ ਸੋਹਣੀ ਬਣੀ, ਠੀਕ ਹੈ ਜੀ। ਇਹ ਸਾਰੇ ਬਾਟਮ ਵਰਕ ਦੇ ਵੀ ਸੂਟ ਆਉਣਗੇ, ਠੀਕ ਹੈ ਜੀ। ਤੁਸੀਂ ਇਹ ਲਾਈਵ ਦੇ ਉੱਪਰ ਜਿਹੜੇ ਬਾਟਮ ਵਰਕ ਜਿਹੜੇ ਨਹੀਂ ਦਿਖਾ ਸਕੇ, ਐਸਕੇ ਬ੍ਰਾਂਡ ਦੇ ਸੂਟ ਆ, ਤੁਸੀਂ ਇੱਕ ਵਾਰ ਜ਼ਰੂਰ ਦੇਖ ਲੈਣੀ ਹੈ ਸਾਰੀ ਵੀਡੀਓ ਨੂੰ। ਤੇ ਇਸ ਤਰ੍ਹਾਂ ਦਾ ਇਹਦੀ ਬਾਰਡਰ ਲਾਈਨ ਬਹੁਤ ਸੋਹਣੀ ਆਏਗੀ, ਔਰਗੈਂਜ਼ਾ ਦੇ ਉੱਪਰ ਜਿਹੜਾ embroidery ਦਾ ਵਰਕ ਆਏਗਾ ਤੇ ਮਿਰਰ ਵਰਕ ਆਏਗਾ, ਬਹੁਤ ਪਿਆਰਾ। ਨੈਕ ਲਾਈਨ ਜਿਹੜੀ ਉਹ ਆਏਗੀ, ਬੁਟੀਕ ਸਟਾਈਲ ਜਿਹੜੇ ਉਹ ਸੂਟ ਆਉਣਗੇ, ਠੀਕ ਹੈ। ਰਾਉਂਡ ਨੈਕ ਵਿਦ ਪੱਟੀ ਆਏਗੀ ਤੇ ਵੇਲ ਬਹੁਤ ਸੋਹਣੀ ਆਉਂਦੀ ਹੈ ਫਲਾਵਰਸ ਦੀ। ਪਲੱਸ ਇਸ ਦੇ ਵਿੱਚ ਤੁਹਾਨੂੰ ਮਿਲੇਗਾ ਨਾਲ ਮਿਲੇਗਾ ਪੂਰਾ ਪੌਂਚੇ ਦਾ ਵਰਕ, ਇਹ ਵੀ ਸਾਰਾ ਹੀ ਔਰਗੈਂਜ਼ੇ ਵਾਲਾ ਹੀ ਹੋਏਗਾ, ਸੇਮ ਪੈਟਰਨ ਹੋਏਗਾ ਜਿਹੜਾ ਤੁਹਾਨੂੰ ਬਾਰਡਰ ਲਾਈਨ ਤੇ ਮਿਲਦਾ ਪਿਆ ਆ। ਤੇ ਉੱਨੀ ਸੌ ਪਚਾਨਵੇਂ, ਉੱਨੀ ਸੌ ਪਚਾਨਵੇਂ ਦਾ ਇਹ ਸੂਟ ਆ ਤੇ ਇਸ ਦੀ ਵੀ ਤੁਹਾਨੂੰ ਮੈਂ ਜਿਹੜੀ ਲੈਂਥ ਚੈੱਕ ਕਰਾ ਦਿੰਨੀ ਆ। ਬਹੁਤ ਹੀ ਪਿਆਰੀ ਜੀ ਰੇਂਜ ਆ, ਉੱਨੀ ਸੌ ਪਚਾਨਵੇਂ ਦੇ ਵਿੱਚ ਤੁਹਾਨੂੰ ਇੰਨਾ ਵਧੀਆ ਸੂਟ ਮਿਲਦਾ ਪਿਆ, ਠੀਕ ਹੈ ਜੀ। ਤਰਤਾਲੀ ਤੱਕ ਜਿਹੜੀ ਇਸ ਦੀ ਲੈਂਥ ਆ।
ਠੀਕ ਹੈ। ਪੂਰੀ ਤਰਤਾਲੀ ਤੱਕ ਜਿਹੜੀ ਉਹ ਲੈਂਥ ਹੋਏਗੀ ਤੇ ਤਰਤਾਲੀ ਚੁਤਾਲੀ ਤੱਕ ਜਿਹਦੀ ਲੈਂਥ ਹੈ, ਉਹ ਵਾਲਾ ਇਹ ਸੂਟ ਰੈਡੀ ਕਰ ਸਕਦੇ। ਪਿਓਰ ਮਸਲੀਨ ਦਾ ਦੁਪੱਟਾ ਹੋਏਗਾ ਤੇ ਦੁਪੱਟੇ ਦੀ ਤੁਸੀਂ ਐਮਬ੍ਰੋਇਡਰੀ ਚੈੱਕ ਕਰੋ। ਲੈਸ ਆਏਗੀ ਪੂਰੀ ਫੋਰ ਸਾਈਡਡ ਤੇ ਇਸ ਤਰ੍ਹਾਂ ਸਰਕਲ ਵਾਲੀ ਆਏਗੀ ਐਮਬ੍ਰੋਇਡਰੀ। ਛੋਟੇ ਸਰਕਲ ਆਉਣਗੇ, ਵੱਡੇ ਸਰਕਲ ਆਉਣਗੇ। ਸਾਰਾ ਹੀ ਦੁਪੱਟਾ ਜਿਹੜਾ ਹੈ ਇਸ ਤਰ੍ਹਾਂ ਐਮਬ੍ਰੋਇਡਰੀ ਵਾਲਾ ਮਿਲੇਗਾ। ਪੂਰਾ ਪੈਟਰਨ ਬਹੁਤ ਸੋਹਣਾ, ਠੀਕ ਹੈ। ਅਸਮਾਨੀ ਰੰਗ ਦਾ ਜਿਹੜਾ ਉਹ ਸੂਟ ਹੋਏਗਾ, ਬਲੂਇਸ਼ ਸ਼ੇਡ ਦੇ ਵਿੱਚ ਦੁਪੱਟਾ ਹੋਏਗਾ ਤੇ ਇਸ ਤਰ੍ਹਾਂ ਨੈਕ ਲਾਈਨ ਮਿਲੇਗੀ ਤੁਹਾਨੂੰ। ਬਹੁਤ ਸੋਹਣੀ ਜਿਹੜੀ embroidery ਦਾ ਵਰਕ ਆਏਗਾ, ਮਿਰਰ ਵਰਕ ਆਏਗਾ, ਔਰਗੈਂਜ਼ੇ ਦੇ ਉੱਪਰ embroidery ਆਏਗੀ, ਬਾਰਡਰ ਲਾਈਨ ਆਏਗੀ, ਪੌਂਚਾ ਵਰਕ ਆਏਗਾ ਤੇ ਦੁਪੱਟਾ ਪੂਰਾ ਹੈਵੀ ਆਏਗਾ। ਦੇਖੋ ਤੁਸੀਂ ਸੂਟ ਦੀ ਲੁੱਕ। ਅਗਲਾ ਕਲਰ ਆਏਗਾ ਇਸ ਦੇ ਵਿੱਚ। ਐਸਕੇ ਬ੍ਰਾਂਡ ਦੇ ਸੂਟ ਹੋਣਗੇ ਜੀ ਇਹ ਵੀ ਸਾਰੇ, ਠੀਕ ਹੈ ਜੀ। ਸਾਰੇ ਹੀ ਸੂਟ ਅੱਜ ਦੇ ਹੋਣਗੇ ਐਸਕੇ ਬ੍ਰਾਂਡ ਦੇ। ਅਗਲਾ ਆਏਗਾ ਲਾਈਟ ਪਰਪਲ ਸ਼ੇਡ ਆ, ਬਹੁਤ ਪਿਆਰਾ ਜਿਹਾ ਕੰਮ ਆ। ਲਾਈਟ ਪਰਪਲ ਸ਼ੇਡ ਹੋਏਗੀ। ਨੈਕ ਲਾਈਨ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਨੈਕ ਲਾਈਨ ਬਣੀ ਆ। ਰਾਉਂਡ ਨੈਕ ਵਿਦ ਪੱਟੀ ਆਏਗੀ, ਨਾਲ ਵੇਲ ਆਏਗੀ ਤੇ ਇਸ ਤਰ੍ਹਾਂ ਤੁਹਾਨੂੰ ਬਾਰਡਰ ਲਾਈਨ ਮਿਲੇਗੀ। ਔਰਗੈਂਜ਼ੇ ਦੇ ਉੱਪਰ ਜਿਹੜਾ ਇਹ ਵਾਲਾ ਕੰਮ ਹੈ, ਸਾਰਾ ਔਰਗੈਂਜ਼ੇ ਦੇ ਉੱਪਰ ਹੋਇਆ। ਵਾਈਟ ਕਲਰ ਦੇ ਮਿਰਰ ਵਰਕ ਆਏਗਾ, ਇੱਕਦਮ ਪੂਰਾ ਬੀਡਿੰਗ ਵਾਲਾ ਮਿਰਰ ਵਰਕ ਆਏਗਾ ਤੇ ਨਾਲ ਆਏਗਾ ਇਸ ਤਰ੍ਹਾਂ ਬਾਟਮ ਦਾ ਵਰਕ, ਠੀਕ ਹੈ। ਬਾਟਮ ਦਾ ਵਰਕ ਬਹੁਤ ਪਿਆਰਾ ਦਿੱਤਾ ਹੋਇਆ ਹੈ। ਦੁਪੱਟੇ ਦੀ ਤੁਸੀਂ ਲੁੱਕ ਚੈੱਕ ਕਰੋ, ਬਹੁਤ ਸੋਹਣਾ ਪੈਟਰਨ, ਬਹੁਤ ਸੋਹਣਾ ਆ। ਵਾਇਲਟ ਸ਼ੇਡ, ਜਿਸ ਤਰ੍ਹਾਂ ਕਿ ਪਰਪਲ ਡਾਰਕ ਸ਼ੇਡ ਦਾ ਜਿਹੜਾ ਉਹ ਆਏਗਾ ਦੁਪੱਟਾ, ਪਰਪਲ ਲਾਈਟ ਸ਼ੇਡ ਦਾ ਜਿਹੜਾ ਉਹ ਆਏਗਾ ਪ੍ਰਿੰਟਡ ਸੂਟ, ਠੀਕ ਹੈ, with front embroidery with bottom embroidery, ਠੀਕ ਹੈ ਜੀ। ਸੂਟ ਦੀ ਲੁੱਕ ਚੈੱਕ ਕਰੋ, ਬਹੁਤ ਪਿਆਰੇ ਪਿਆਰੇ ਸੂਟ ਆ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ, ਠੀਕ ਹੈ। ਅਗਲਾ ਕਲਰ ਦੇਖੋ। ਅਗਲਾ ਲਾਈਟ ਮਹਿੰਦੀਆ ਸ਼ੇਡ ਆ। ਪੈਟਰਨ ਬਹੁਤ ਸੋਹਣਾ ਆ ਪ੍ਰਿੰਟਿੰਗ ਦਾ। ਇਸ ਤਰ੍ਹਾਂ ਤੁਹਾਨੂੰ ਪੂਰੀ ਪੈਟਰਨ ਵਾਲੀ ਪ੍ਰਿੰਟਿੰਗ ਮਿਲੇਗੀ। ਆਲ ਓਵਰ ਪ੍ਰਿੰਟਡ ਸੂਟ ਹੋਏਗਾ, ਫਰੰਟ ਲਾਈਨ embroidery ਵਾਲੀ ਹੋਏਗੀ, ਨੈਕ ਲਾਈਨ ਹੋਏਗੀ, ਬਾਰਡਰ ਲਾਈਨ ਜਿਹੜੀ embroidery ਵਾਲੀ ਹੋਏਗੀ। ਚੈੱਕ ਕਰਦੇ ਜਾਣਾ ਆ, embroidery ਦਾ ਬਹੁਤ ਪਿਆਰਾ ਕੰਮ ਆ, ਠੀਕ ਹੈ ਜੀ। ਮਿਰਰ ਵਰਕ ਆਏਗਾ ਇਸ ਦੇ ਵਿੱਚ, ਨਾਲ ਆਏਗਾ ਬਾਟਮ ਦਾ ਕੰਮ। ਬਾਟਮ ਤੇ ਵੀ ਤੁਹਾਨੂੰ ਔਰਗੈਂਜ਼ੇ ਦਾ ਮਿਲੇਗਾ ਪੂਰਾ ਪੂਰਾ ਕੰਮ, ਠੀਕ ਹੈ ਜੀ। ਐਸਕੇ ਬ੍ਰਾਂਡ ਦਾ ਸੂਟ ਹੋਏਗਾ, ਇੱਕਦਮ ਤੁਹਾਨੂੰ ਸਟੈਂਪ ਵਾਈਜ਼ ਜਿਹੜਾ ਸੂਟ ਮਿਲੇਗਾ। ਐਸਕੇ ਬ੍ਰਾਂਡ ਤੇ ਇੱਕਦਮ ਪ੍ਰੀਮੀਅਮ ਕੁਆਲਿਟੀ ਦੇ ਸੂਟ ਹੁੰਦੇ ਨੇ, ਬਹੁਤ ਹੀ ਪਿਆਰੇ ਕੁਆਲਿਟੀ ਦੇ ਸੂਟ ਹੁੰਦੇ ਆ ਤੇ ਪੂਰੇ ਬੁਟੀਕ ਸਟਾਈਲ ਜਿਹੜੇ ਇਹ ਵਾਲੇ ਸੂਟ ਆਉਣਗੇ ਤੇ ਡਿਸਕਾਊਂਟ ਦੇ ਵਿੱਚ ਇਹ ਸਿਰਫ ਮਿਲਣਗੇ ਉੱਨੀ ਸੌ ਪਚਾਨਵੇਂ। ਵੈਸੇ ਇਹਨਾਂ ਦਾ ਰੇਟ ਜਿਹੜਾ ਉਹ ਬਾਈ ਸੌ ਪਚਾਨਵੇਂ ਆ ਤੇ ਤੁਹਾਨੂੰ ਉੱਨੀ ਸੌ ਪਚਾਨਵੇਂ no any extra charge of shipping ਦੇ ਨਾਲ ਮਿਲਦੇ ਪਏ ਨੇ। ਤੁਸੀਂ ਚੈੱਕ ਕਰਦੇ ਜਾਣਾ ਆ, ਬਹੁਤ ਸੋਹਣੇ ਕਲਰ ਡਿਜ਼ਾਈਨ ਆਉਣਗੇ, ਠੀਕ ਹੈ ਜੀ। ਗ੍ਰੀਨ ਕਲਰ ਹੋ ਗਿਆ ਹੈ, ਪਰਪਲ ਲਾਈਟ ਸ਼ੇਡ ਹੋ ਗਈ ਹੈ, ਅਸਮਾਨੀ ਰੰਗ ਹੋ ਗਿਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਤਾਈ April ਨੂੰ ਸਾਡੇ ਚੈਨਲ ਤੇ ਲਾਈਵ ਦੇ ਉੱਪਰ ਅਸੀਂ ਕੱਢਦੇ ਪਏ ਹਾਂ ਬਹੁਤ ਹੀ ਪਿਆਰਾ ਜਿਹਾ ਗਿਫਟ। ਉਹ ਵਾਲੇ ਵਿਊਅਰ ਨੂੰ ਦਵਾਂਗੀ ਜਿਹੜਾ ਸਾਡੇ ਨਾਲ ਸਪੋਰਟਿਵ ਹੈ, ਸਾਡੀ ਲੌਂਗ ਵੀਡੀਓ ਨੂੰ ਵਿਜ਼ਿਟ ਕਰੇਗਾ ਤੇ ਕਮੈਂਟ ਕਰੇਗਾ, ਠੀਕ ਹੈ ਜੀ। ਤੇ ਤੁਸੀਂ ਉਹਨਾਂ ਵਿਊਅਰਸ ਦੇ ਵਿੱਚੋਂ ਇੱਕ ਨੂੰ ਜਿਹੜਾ ਆ ਉਹ ਦਵਾਂਗੇ ਪਿਆਰਾ ਜਿਹਾ ਗਿਫਟ। ਤੁਸੀਂ ਵੀ ਜਿਹੜਾ ਆ ਸਾਡੀ ਲਾਈਵ ਤੇ ਜੁਆਇਨ ਹੋਣਾ ਆ ਤੇ ਸਾਡੀ ਲੌਂਗ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰਨਾ ਆ। ਇਸ ਮਹੀਨੇ ਦੇ ਹੀ ਅਸੀਂ ਕਮੈਂਟ ਦੇਖਾਂਗੇ ਤੇ ਉਸ ਤੋਂ ਅਸੀਂ ਜਿਹੜਾ ਆ ਤੁਹਾਨੂੰ ਪਿਆਰਾ ਜਿਹਾ ਗਿਫਟ ਦੇਵਾਂਗੇ, ਕਿਉਂਕਿ ਜਿਹੜੇ ਭੈਣ ਭਰਾ ਸਾਡੇ ਨਾਲ ਸਪੋਰਟ ਕਰਦੇ ਨੇ ਸਾਨੂੰ, ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਵੀ ਉਹਨਾਂ ਦਾ ਧਿਆਨ ਰੱਖੀਏ।
ਵਿਸਾਖੀ ਬੰਪਰ ਨੂੰ ਜਿਹੜਾ ਆ ਅਸੀਂ ਥੋੜਾ ਜਿਹਾ ਇਨਲਾਰਜ ਕਰਦੇ ਪਏ ਆ ਤੇ ਇਹ ਸੇਲ ਨੂੰ ਜਿਹੜਾ ਅੱਗੇ ਵੀ ਵਧਾਵਾਂਗੇ ਤੇ ਤੁਸੀਂ ਜਿਹੜਾ ਆ ਪਿਆਰ ਕਰਦੇ ਰਹਿਣਾ, ਵੀਡੀਓਜ਼ ਨੂੰ ਕਮੈਂਟ ਜ਼ਰੂਰ ਕਰਿਆ ਕਰੋ। ਆਰਡਰ ਕਰਨ ਲਈ ਜਿਹੜਾ ਉਹ ਨੰਬਰ ਹੋਏਗਾ seven eight one four three five two eight two two। Booking ਦਾ ਨੰਬਰ ਇਹ ਵਾਲਾ ਹੈ ਤੇ ਤੁਸੀਂ ਪੇਮੈਂਟ ਕਰਕੇ ਜਿਹੜਾ ਆਰਡਰ ਕਨਫਰਮ ਕਰ ਸਕਦੇ ਹੋ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।